ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ ਜੇਲ੍ਹ ਵਾਰਡਰ ਵਾਸਤੇ ਅਪਡੇਟ ਦਿੱਤੀ ਹੈ PSSSB ਨੇ। ਕੀ ਅਪਡੇਟ ਦਿੱਤੀ ਹੈ, ਸਾਰੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਚਾਹੁੰਦੇ ਹੋ ਤਾਂ ਜਾਂ ਫਿਰ PSSSB board ਦੀ ਕੋਈ ਵੀ ਅਪਡੇਟ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਦੋਸਤੋ, ਆਦੇ click here to download view admit card download ਹੋਣ ਲੱਗ ਗਏ ਦੋਸਤੋ। Physical measurement test of physical efficiency test for the post of warder matron, advertise 8 of 2021। ਚਲੋ ਚੈੱਕ ਕਰਦੇ ਹਾਂ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਮੈਂ ਥੋੜਾ ਉਹ ਕਰ ਦੇਣਾ। Advertise 8 of 23, the post of warder matron, ਠੀਕ ਹੈ। ਸ਼ਡਿਊਲ ਫਰੋਮ 21 ਦਸੰਬਰ 2023 ਤੋਂ ਲੈ ਕੇ 23 ਦਸੰਬਰ 2023 ਤੱਕ। PMT and PET exam centre ਕਿੱਥੇ ਆ ਬਾਈ? ਸਪੋਰਟਸ ਕੰਪਲੈਕਸ, ਸੈਕਟਰ 78, ਮੋਹਾਲੀ, ਪੰਜਾਬ ਦੇ ਵਿੱਚ ਆ ਤੁਹਾਡਾ, ਠੀਕ ਹੈ। ਆਹ ਦੇਖੋ, ਡਾਊਨਲੋਡ ਤੇ ਕਲਿੱਕ ਕਰਿਓ ਤੇ ਤੁਸੀਂ ਆਪਣਾ ਇੱਥੇ ਰੋਲ ਨੰਬਰ ਭਰ ਕੇ, ਇੱਥੇ ਡੇਟ ਆਫ ਬਰਥ ਭਰ ਕੇ ਆਪਣਾ ਜਨਰੇਟ ਐਡਮਿਟ ਕਾਰਡ, ਠੀਕ ਹੈ ਦੋਸਤੋ। ਇਹ ਸੀ ਆਪਾਂ ਇਹਦਾ ਲਿੰਕ ਦੇ ਦਾਂਗੇ, ਤੁਸੀਂ ਡਾਇਰੈਕਟ ਜਾ ਕੇ ਉੱਥੇ ਡਿਸਕ੍ਰਿਪਸ਼ਨ 'ਚ ਤੇ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ ਆਪਣਾ ਐਡਮਿਟ ਕਾਰਡ, ਠੀਕ ਹੈ ਦੋਸਤੋ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਨਾਲੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਇਦਾਂ ਹੀ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।